शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भवसागर में उसका बेड़ा पार हुआ। भोले शंकर की पूजा करो, ध्यान चरणों में इसके धरो। भोले शंकर की पूजा करो, ध्यान चरणों में इसके धरो।
ਮੇਰਾ ਨਾਮ ਅਰਵਿੰਦਰ ਭੱਟੀ ਹੈ ਜੀ। ਸ਼ਿਵਰਾਤਰੀ ਦਾ ਪੁਰਬ ਥੋੜ੍ਹੇ ਦਿਨ ਪਹਿਲਾਂ ਨਿਕਲ ਕੇ ਗਿਆ। ਉਸੇ ਸਬੰਧ 'ਚ ਸਾਰੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਲੰਗਰ ਭੰਡਾਰੇ ਲੱਗ ਰਹੇ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਚਮਰੰਗ ਰੋਡ ਤੇ ਸਾਡੇ ਜਿੰਨੇ ਵੀ ਵੀਰ ਨੇ, ਇਹ ਹਰ ਸਾਲ ਲੰਗਰ ਲਗਾਉਂਦੇ ਆ। ਅੱਜ ਵੀ ਸਵੇਰ ਤੋਂ ਹੀ ਅਤੁੱਟ ਲੰਗਰ ਚੱਲ ਰਿਹਾ, ਲੋਕੀ ਬਹੁਤ ਇੰਜੋਏ ਕਰ ਰਹੇ ਆ। ਮੈਂ ਸਾਰਿਆਂ ਨੂੰ, ਜਿੰਨੇ ਵੀ ਮੇਰੇ ਦਰਸ਼ਕ ਇਸ ਵੇਲੇ ਦੇਖ ਰਹੇ ਆ, ਸਾਰਿਆਂ ਨੂੰ ਸ਼ਿਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਰ, ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇੱਕੋ ਇੱਕ ਮੈਸੇਜ ਹੈ ਜੀ, ਨਸ਼ੇ ਛੱਡੋ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਸਿੰਘ ਮਾਨ ਅੱਜ ਕੱਲ੍ਹ ਪੂਰਾ ਤਰ੍ਹਾਂ ਜ਼ੋਰ ਲਗਾ ਰਹੇ ਕਿ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰਨਾ। ਸੋ ਨਸ਼ੇ ਛੱਡੋ ਤੇ ਆਪਣਾ ਜਿਹੜਾ ਧਿਆਨ ਹੈ ਉਹ ਖੇਡਾਂ ਵੱਲ ਲਗਾਓ, ਪੜ੍ਹਾਈ ਵੱਲ ਲਗਾਓ ਤੇ ਆਪਣਾ ਕੈਰੀਅਰ ਬਣਾਓ।
ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ! ਬੰਮ ਬੰਮ ਭੋਲੇ!